ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਸੂਹੀ ਛੰਤ ਮਹੱਲਾ ਪੰਜਵਾ।
ਇਹ ਸ਼ੰਤ ਨਹੀਂ ਕਹਿਣਾ, ਛੰਤ ਉਚਾਰਨ ਕਰਨਾ ਹੈ ਛੱਛੇ ਦੇ ਨਾਲ। ਛੱਛਾ ਅੱਖਰ ਨਹੀਂ ਬੋਲਣਾ। ਸੱਸੇ ਪੈਰ ਬਿੰਦੀ ਸ਼ਾ ਬੋਲੇ, ਇੱਕ ਛੱਛਾ ਹੈ ਛਤਰੀ, ਉਹ ਛੱਛਾ ਉਚਾਰਨ ਕਰਨਾ।
ਰਾਗ ਸੂਹੀ ਛੰਤ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਠਾਕੁਰੋ ਬੈਰਾਗੁਰੋ, ਮੈਂ ਜੇਹੀ ਘਣ ਚੇਰੀ RAM।
ਤੂੰ ਠਾਕੁਰੋ ਬੈਰਾਗੁਰੂ, ਇੱਥੇ ਵਿਸਰਾਮ। ਮੈਂ ਜੇਹੀ ਘਾਣ ਚੇਰੀ RAM।
ਤੂੰ ਸਾਗਰੋ ਰਤਨਾਗਰੋ, ਹਉ ਸਾਰ ਨਾ ਜਾਣਾ ਤੇਰੀ RAM।
ਹੋ ਸਾਰ ਨਾ ਜਾਣਾ ਤੇਰੀ RAM। RAM ਪਦ ਜਿੰਨੇ ਹਨ ਇਹ ਨਖੇਰ ਕੇ ਪੜ੍ਹਨੇ ਹਨ।
ਸਾਰ ਨਾ ਜਾਣਾ ਤੂੰ ਵੱਡ ਦਾਣਾ, ਕਰ ਮਿਹਰਮਤ ਸਾਈ। ਕਿਰਪਾ ਕੀਜੈ ਸਾ ਮਤ ਦੀਜੈ, ਆਠ ਪਹਿਰ ਤੁਧ ਧਿਆਈ। ਗਰਭ ਨਾ ਕੀਜੈ ਰੇਣ ਹੋਵੀਜੈ, ਤਾਗਤ ਜੀਅਰੇ ਤੇਰੀ। ਸਭ ਉਪਰ ਨਾਨਕ ਕਾ ਠਾਕੁਰ, ਮੈਂ ਜੇਹੀ ਘਣ ਚੇਰੀ RAM। ਤੁਮ ਗੌਹਰ ਅਤ ਗਹਿਰ ਗੰਭੀਰਾ, ਤੁਮ ਪਿਰ ਹਮ ਬਹੁਰੀਆ RAM।
ਤੁਮ ਤਤੇ ਔਂਕੜ ਮੰਮੇ ਦੇ ਹਲੰਤ ਹੈ, ਇਸ ਨੂੰ ਤੁਮ ਨਹੀਂ ਕਹਿਣਾ। ਤੁਮ ਗੌਹਰ, ਇੱਥੇ ਠਮਕ ਲਾ ਦੇਣੀ ਹੈ। ਆਤ, ਇਹ ਆਤ ਪਦ ਪੋਲਾ ਉਚਾਰਨ ਕਰਨਾ ਹੈ। ਗਹਿਰ ਨਹੀਂ ਕਹਿਣਾ ਹੈ, ਗਹਿਰ ਹਾਹੇ ਦੀ ਸਿਹਾਰੀ ਲਾ ਕੇ ਉਚਾਰਨ ਕਰਨਾ ਹੈ। ਗੰਭੀਰਾ ਨਹੀਂ ਕਹਿਣਾ, ਉੱਤੇ ਟਿੱਪੀ ਹੈ, ਗੰਭੀਰਾ ਇਉਂ ਉਚਾਰਨ ਕਰਨਾ ਹੈ। ਤੁਮ ਗੌਹਰ ਅਤ ਗਹਿਰ ਗੰਭੀਰਾ, ਇੱਥੇ ਵਿਸਰਾਮ। ਤੁਮ ਪੇਰ ਹਮ ਬਹੁਰੀਆ RAM, ਬਹੁਰੀਆ RAM ਨਹੀਂ ਕਹਿਣਾ।
ਤੁਮ ਵੱਡੇ ਵੱਡੇ ਵੱਡ ਉੱਚੇ, ਹੋ ਇਤਨੀ ਇਤਨੀ ਕੁ ਲਹੁਰੀਆ RAM।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਤੁਮ ਵੱਡੇ ਵੱਡੇ, ਇੱਥੇ ਠਮਕ ਲਾ ਦੇਣੀ ਹੈ। ਵੱਡ ਉੱਚੇ, ਇੱਥੇ ਵਿਸਰਾਮ ਹੈ। ਹਉ ਇਤਨੀਕ, ਹਉ ਇਤਨੀਕ ਲਹੁਰੀਆ RAM। ਇਹ ਇਤਨੀ ਕਹਿ ਕੇ ਨਾ ਵਿੱਚ ਡੈਸ਼ ਹੀ ਦੇ ਕੇ ਕੱਕਾ ਉਚਾਰਨ ਕਰਨਾ ਹੈ, ਲਮਕਾ ਕੇ ਵਿੱਚ ਥੋੜਾ ਜਿਹਾ ਬੋਲਣਾ ਇਤਨੀਕ।
ਤੁਮ ਵੱਡੇ ਵੱਡੇ ਵੱਡ ਉੱਚੇ, ਹਉ ਇਤਨੀਕ ਲਾਹੌਰੀਆ RAM।
ਹਉ ਇਤਨੀਕ ਲਹੁਰੀਆ RAM।
ਹਉ ਕਿਛ ਨਾਹੀ ਏਕੋ ਤੂ ਹੈ, ਆਪੇ ਆਪ ਸੁਜਾਨਾ। ਅੰਮ੍ਰਿਤ ਦ੍ਰਿਸ਼ਟ ਅੰਮ੍ਰਿਤ ਦਿਸ਼ਟ ਨਿਮਖ ਪ੍ਰਭ ਜੀਵਾ।
ਹਾਂਜੀ, ਦਿਸ਼ਟ ਪਾਠ ਜਿਹੜਾ ਪੁਰਾਤਨ ਸਰੂਪਾਂ ਦੇ ਵਿੱਚ ਦਿਸ਼ਟ ਪਾਠ ਆਇਆ ਹੈ। ਨਵੀਨ ਹੁਣ ਪੋਥੀਆਂ ਦੇ ਵਿੱਚ ਹੇਠਾਂ ਰਾਰਾ ਲਾ ਕੇ ਛਪ ਗਿਆ ਦ੍ਰਿਸ਼ਟ, ਪਰ ਮੁੱਖ ਪਾਠ ਦਿਸ਼ਟ ਹੈ। ਅੰਮ੍ਰਿਤ ਦਿਸ਼ਟ ਨਿਮਖ ਪ੍ਰਭ ਜੀਵਾ।
ਸਰਬ ਰੰਗ ਰਸ ਮਾਨਾ। ਚਰਣਹਿ ਸਰਣੀ ਦਾਸਹਿ ਦਾਸੀ, ਮਨ ਮੌਲੈ ਤਨ ਹਰੀਆ। ਨਾਨਕ ਠਾਕੁਰ ਸਰਬ ਸਮਾਣਾ, ਆਪਣ ਭਾਵਨ ਕਰੀਆ।
ਨਾਨਕ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਨਾਨਕ ਠਾਕੁਰ ਸਰਬ ਸਮਾਣਾ, ਇਥੇ ਵਿਸਰਾਮ। ਆਪਨ ਭਾਵਨ ਕਰੀਆ।
ਤੋਜ ਉਪਰ ਮੇਰਾ ਹੈ ਮਾਣਾ, ਤੂੰ ਹੈ ਮੇਰਾ ਤਾਣਾ RAM। ਸੁਰਤ ਮਤ ਚਤੁਰਾਈ ਤੇਰੀ, ਤੂੰ ਜਾਣਾ ਏ ਜਾਣਾ RAM।
ਤੂੰ ਜਾਣਾ ਏ, ਤੂੰ ਜਾਣਾ ਏ ਜਾਣਾ RAM।
ਸੋਈ ਜਾਣੈ ਸੋਈ ਪਛਾਣੈ, ਜਾ ਕਉ ਨਦਰ ਸਿਰੰਦੇ। ਮਨ ਮੁਖ ਭੂਲੀ ਬਹੁਤੀ ਰਾਹੀ, ਫਾਥੀ ਮਾਇਆ ਫੰਦੇ।
ਫੰਦੇ।
ਫਾਥੀ ਮਾਇਆ ਫੰਦੇ। ਠਾਕੁਰ ਭਾਣੀ ਸਾ ਗੁਣਵੰਤੀ, ਤਿਨ ਹੀ ਸਭ ਰੰਗ ਮਾਣਾ। ਨਾਨਕ ਕੀ ਧਰ ਤੂੰ ਹੈ ਠਾਕੁਰ, ਤੂੰ ਨਾਨਕ ਕਾ ਮਾਣਾ। ਹਉ ਵਾਰੀ ਵਈਆਂ ਘੋਲੀ ਵਈਆਂ, ਤੂੰ ਪਰਬਤ ਮੇਰਾ ਓਲਾ RAM। ਹਉ ਬਲ ਜਾਈ ਲੱਖ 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 ਬਰੀਆ, ਜਿਨ ਭ੍ਰਮ ਪਰਦਾ ਖੋਲਾ RAM।
ਹਉ ਬਲ ਜਾਈ ਲੱਖ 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 ਬਰੀਆ। ਇਹ ਲੱਖ ਪਦ ਜਿਹੜਾ ਨਾ ਕਸ ਕੇ ਉਚਾਰਨ ਕਰਨਾ ਹੈ। ਹਉ ਬਲ ਜਾਈ ਲੱਖ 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 ਬਰੀਆ, ਇੱਥੇ ਵਿਸਰਾਮ। ਜੇਨ ਭ੍ਰਮ ਪਰਦਾ ਖੋਲਾ, ਇੱਥੇ ਠਮਕ ਲਾ ਦੇਣੀ ਹੈ ਰਾਮ।
ਮਿਟੇ ਅੰਧਾਰੇ ਤਜੇ ਬਿਕਾਰੇ, ਠਾਕੁਰ ਸਿਉ ਮਨ ਮਾਨਾ। ਪ੍ਰਭ ਜੀ ਭਾਣੀ ਭਈ ਨਿਕਾਣੀ, ਸਫਲ ਜਨਮ ਪਰਵਾਨਾ। ਭਈ ਅਮੋਲੀ ਭਾਰਾ ਤੋਲੀ, ਮੁਕਤ ਜੁਗਤ ਦਰ ਖੋਲਾ। ਕਹੋ ਨਾਨਕ ਹਉ ਨਿਰਭਉ ਹੋਈ, ਸੋ ਪ੍ਰਭ ਮੇਰਾ ਓਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।